ਹਾਂਜੀ, ਦਸ ਜੂਨ ਦੋ ਹਜ਼ਾਰ ਚੌਵੀ ਦੀਆਂ ਬਾਜ਼ੀਆਂ ਦੇ ਨਤੀਜੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਸਾਹਿਬਾਣਾ, ਜ਼ਿਲ੍ਹਾ ਲੁਧਿਆਣਾ ਜੀ। ਪਚਾਸੀ ਉੱਡੇ ਸੀਗੇ ਬੱਤੀ ਸੌ ਮੁੱਢ ਨੂੰ, ਚਾਰ ਤੀਹ ਤੇ ਬਾਜੀ ਨਿਬੜੀ ਜੀ। Rajveer Raigarh motorcycle, Dimple Jandali fridge, Pappa Tibba cooler, Manpreet Sahnewal ਫਰਾਟਾ, Happy Raigarh cup, Sukhi Katani cup, Gurdeep Rabbo cup, Baljit Canada cup, Harjeet Barwala cup, Kala Dubai cup, A P Rangian cup ਜੀ। ਗਿਆਰਾਂ ਨਾਮ ਸੀਗੇ ਤੇ ਗਿਆਰਾਂ ਕਬੂਤਰ ਵੰਡੇ ਗਏ। ਫਿਰ ਆ ਗਿਆ ਜੀ ਪਿੰਡ ਚੱਕ ਚੇਲਾ, ਜ਼ਿਲ੍ਹਾ ਜਲੰਧਰ ਜੀ। ਪਝੱਤਰ ਉੱਡੇ ਸੀਗੇ ਸੈਂਤੀ ਸੌ ਮੁੱਢ ਨੂੰ, ਚਾਰ ਤੀਹ ਤੇ ਬਾਜੀ ਅੱਠਾਂ ਕਬੂਤਰਾਂ ਦੀ ਸਾਂਝੀ ਹੋ ਗਈ ਜੀ। Amna Kajla motorcycle plus cup, Happy Khanaura L C D plus cup plus ਸਾਂਝੀ, ਕਿੰਦਾ ਸ਼ੇਖਾਂ ਫਰਾਟਾ ਪਲੱਸ ਸਾਂਝੀ, ਰਾਂਝਾ ਘੁੱਗਾ ਸਾਂਝੀ, ਕਾਲਾ ਸੰਘਿਆਂ ਸਾਂਝੀ, ਗੁਰਸ਼ਰਨ ਖੋਜਪੁਰ ਸਾਂਝੀ, ਐਮ ਪੀ ਹੁਸ਼ਿਆਰਪੁਰ ਸਾਂਝੀ ਪਲੱਸ ਵਾਧਾ ਜੀ। ਫਿਰ ਆ ਗਿਆ ਜੀ ਦਸ ਜੂਨ ਦੋ ਹਜ਼ਾਰ ਚੌਵੀ ਪਿੰਡ ਰੋਗਲਾ। ਇੱਥੇ ਜੀ ਬਾਹਠ ਕਬੂਤਰ ਉੱਡੇ ਆ ਸਤਾਰਾਂ ਸੌ ਮੁੱਢ ਨੂੰ, ਚਾਰ ਵੱਜ ਕੇ ਪੰਜਾਹ ਮਿੰਟ 'ਤੇ ਦੋਵਾਂ 'ਚ ਸਾਂਝੀ ਹੋ ਗਈ ਜੀ। ਬਿੱਲਾ ਮਹਿਲਾ ਫਰਾਟਾ ਪਲੱਸ ਹਜ਼ਾਰ ਦੀ ਜਿੱਤ, ਬੂਟਾ ਖਡਿਆਲ ਕੱਪ ਪਲੱਸ ਪੰਜ ਸੌ ਦੀ ਜਿੱਤ, ਹੈਪੀ ਮਹਿਲਾ ਇਹਨੂੰ ਕੱਪ ਜੀ, ਪਰ ਤਾਂ ਵਾਲੇ ਦੋਵਾਂ ਦੀ ਸਾਂਝੀ ਹੋਈ ਸੀਗੀ ਜੀ। ਫਿਰ ਆ ਗਿਆ ਜੀ ਦਸ ਜੂਨ ਦੋ ਹਜ਼ਾਰ ਚੌਵੀ ਪਿੰਡ ਨਿਆਮੀ ਵਾਲਾ ਫਰੀਦਕੋਟ, ਅੜਤਾਲੀ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ, ਚਾਰ ਪੰਦਰਾਂ 'ਤੇ ਬਾਜੀ ਦੋਵਾਂ ਕਬੂਤਰਾਂ ਦੀ ਹੋ ਗਈ ਸਾਂਝੀ ਜੀ। ਪਹਿਲਾ ਜੀ ਜੋਤ ਕਸਮ ਭੱਟੀ, ਗੁਰਪ੍ਰੀਤ ਨਿਆਮੀ ਵਾਲਾ ਜੀ। ਫਿਰ ਆ ਗਿਆ ਜੀ ਪਿੰਡ ਠੂਠਿਆਂ ਵਾਲੀ ਮਾਨਸਾ, ਪੈਂਹਠ ਉੱਡੇ ਸੀਗੇ ਬਾਈ ਸੌ ਮੁੱਢ ਨੂੰ, ਚਾਰ ਚਾਲੀ 'ਤੇ ਬਾਜੀ ਦੋਵਾਂ 'ਚ ਸਾਂਝੀ ਹੋ ਗਈ ਜੀ। ਲਾਡੀ ਵੜਿੰਗ, ਮੀਕਾ ਬੇਗਾ ਜੀ, ਇਹਨਾਂ ਦੋਨਾਂ ਕਬੂਤਰਾਂ ਦੀ ਸਾਂਝੀ ਹੋ ਗਈ ਜੀ। ਫਿਰ ਆ ਗਿਆ ਜੀ ਦਸ ਜੂਨ ਦੋ ਹਜ਼ਾਰ ਚੌਵੀ ਪਿੰਡ ਸੈਦੋਕੇ ਮੋਗਾ, ਬਾਹਠ ਉੱਡੇ ਸੀ ਬਾਈ ਸੌ ਮੁੱਢ ਨੂੰ, ਛੇ ਵਜੇ ਬਾਜੀ ਨਿਬੜੀ, ਚਾਰਾਂ ਕਬੂਤਰਾਂ ਦੀ ਬਾਜੀ ਹੋ ਗਈ ਸਾਂਝੀ। ਸੁਖਦੇਵ ਧੂਰਕੋਟ ਫਰਿੱਜ ਪਲੱਸ ਸਾਂਝੀ, ਬਲਵੀਰ ਗੋਸਲ ਕੂਲਰ ਪਲੱਸ ਸਾਂਝੀ, ਪ੍ਰਿਤਪਾਲ ਮੱਝੂਕੇ ਪੱਖਾ ਪਲੱਸ ਸਾਂਝੀ, ਸੈਂਡੀ ਮਾਨਸਾ ਕੱਪ ਪਲੱਸ ਸਾਂਝੀ ਜੀ। ਫਿਰ ਆ ਗਿਆ ਜੀ ਪਿੰਡ ਬੱਪੀਆਣਾ ਮਾਨਸਾ, ਦੋ ਸੌ ਸੱਤ ਉੱਡੇ ਸੀਗੇ ਬੱਤੀ ਸੌ ਮੁੱਢ ਨੂੰ ਜੀ, ਦੋਵਾਂ ਕਬੂਤਰਾਂ ਦੀ ਪੰਜ ਤੀਹ 'ਤੇ ਬਾਜੀ ਨਿਬੜੀ। ਬਲਵੀਰ ਗੋਸਲ ਮੋਟਰਸਾਈਕਲ ਪਲੱਸ ਸਾਂਝੀ। ਦੂਜਾ ਜੀ ਰਾਜੂ ਮੰਡੇਰ ਕੱਪ ਪਲੱਸ ਸਾਂਝੀ। ਇਹਨਾਂ ਦੋ ਕਬੂਤਰਾਂ ਨੇ ਸਾਂਝੀ ਹੋਈ ਹੈ ਜੀ ਬਾਜੀ।
ਪਹਿਲਾਂ ਨੂੰ ਮੋਟਰਸਾਈਕਲ ਸੀਗਾ ਅਤੇ ਦੂਜਾ ਨਾਮ ਸੀਗਾ ਕੱਪ। ਫਿਰ ਆ ਗਿਆ ਜੀ ਪਿੰਡ ਜਵੰਦਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਝੱਤਰ ਕਬੂਤਰ ਉੱਡੇ ਜੀ, ਬੱਤੀ ਸੌ ਮੱਢ ਨੂੰ, ਪੰਜ ਵੱਜ ਕੇ ਵੀਹ ਮਿੰਟ 'ਤੇ ਬਾਜੀ ਨਿਬੜ ਗਈ। ਦਵਿੰਦਰ ਭਗਵਾਨਪੁਰ ਫਰਿੱਜ, ਕ੍ਰਿਸ਼ਨ ਚੋਟਲਾ ਕੂਲਰ, ਤਾਰਾ ਬੜਵਾਲੀ ਪੱਖਾ, ਮੀਤ ਬੜਵਾਲੀ ਪੱਖਾ, ਜੂਪਾ ਮੁਸ ਮੁਸਤਫਾਬਾਦ ਛੱਤ ਵਾਲਾ ਪੱਖਾ, ਹਰਸ਼ਦੀਪ ਬਗੜਾਓ ਕੱਪ, ਫਤਿਹਵੀਰ ਬਦਨਪੁਰ ਕੱਪ ਜੀ। ਇਹਨਾਂ ਕਬੂਤਰਾਂ ਦੀ ਬਾਜੀ ਵੰਡੀ ਗਈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ। ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਸ਼ੇਅਰ।